ਗੱਡੀ ਦੀ ਬੈਲਟ ਆ ਜਿਹੜੀ ਆਪਾਂ ਗੱਡੀ ਚਲਾਉਣ ਲੱਗੇ ਲਾਉਂਦੇ ਆ, ਉਹ ਵੱਢ ਕੇ ਲੌਕ ਬਣਾਇਆ, ਦੇਖੋ ਆ ਫਿੱਟ ਹੋ ਗਿਆ। ਇਹ ਰਬਿਸ਼ ਮਿਲ ਜਾਂਦਾ ਯਾਰ ਤੁਹਾਨੂੰ ਸਸਤਾ ਕਬਾੜ। ਇੱਕ ਆਹ ਦੇਖੋ ਚਾਬੀ ਨਾਲ ਸੀਕ੍ਰੇਟ, ਇਹਦਾ ਪਤਾ ਹੀ ਨਹੀਂ ਲੱਗਦਾ ਵੀ ਲੌਕ ਕਿੱਥੇ ਆ। ਦੇਖੋ ਚਾਬੀ ਨਾਲ ਲੱਗ ਗਿਆ ਤੇ ਤੁਹਾਨੂੰ ਗਾਹਾਂ ਦਿਖਾਉਨੇ ਆ। ਇਹੋ ਜਿਹੇ ਟ੍ਰਿਕ ਸਿੱਖਿਆ ਕਰੋ। ਇੱਕ ਆਹ ਬੋਤਲ ਵੱਢ ਲਈ ਪਲਾਸਟਿਕ ਦੀ, ਔਖੇ ਟਾਈਮ ਦੀਆਂ ਗੱਲਾਂ ਨੇ ਇਹ। ਕਈ ਵਾਰ ਕੋਈ ਨਾ ਲੱਭੇ ਟ੍ਰਿਕ ਤਾਂ ਇਹੋ ਜਿਹਾ ਤਰੀਕਾ ਵਰਤ ਲਈਦਾ ਯਾਰ, ਸਮਾਂ ਪੂਰਾ ਕਰ ਲਈਦਾ ਹੁੰਦਾ। ਕਈ ਵਾਰ ਜ਼ਰੂਰੀ ਤਾਂ ਨਹੀਂ ਵੀ ਮਹਿੰਗੀ ਲੌਕ ਲਾ ਕੇ ਸ਼ੋਅ ਅਪ ਕਰਨਾ, ਕਈ ਵਾਰ ਨਹੀਂ ਹੁੰਦਾ ਪੈਸਾ ਕੋਲ। ਆਹ ਦੇਖੋ ਆਹ ਡਾਟ ਲੱਗ ਗਿਆ। ਤੀਜਾ ਆਹ ਦੇਖੋ, ਆਹ ਵੀਰਿਆ ਮੇਰੇ ਤੀਜਾ ਚੌਥਾ ਜਿਹੜਾ ਤੁਹਾਨੂੰ ਦਿਖਾਉਣਾ ਉੱਤੇ ਜੀ ਰੱਸੀ ਟਪਾਉਣ ਦਾ, ਇਹ ਬਹੁਤ ਸੌਖਾ ਬਣਾਉਣ ਦਾ। ਆਹ ਦੇਖੋ, ਉਸ ਤੋਂ ਬਾਅਦ ਆਹ ਜਿਹੜੀ ਪਾਈਪ ਆ, ਪਾਈਪ ਨੂੰ ਜੋੜ ਕਿਵੇਂ ਲਾਉਣਾ। ਜਦ ਪਾਈਪ 'ਚ ਪਾਈਪ ਫਸਾਉਣੀ ਆ ਕਿ ਨਾ, ਕਈ ਵਾਰ ਆਪਣੇ ਕੋਲ ਕਲੰਪ ਨਹੀਂ ਹੁੰਦਾ, ਆਪਾਂ ਚੱਕ ਕੇ ਸਿੱਧੇ ਹੀ ਪਲਾਸ ਨਾਲ ਗੇੜੇ ਦੇ ਦਿੰਦੇ ਆ, ਉਹਦੇ ਨਾਲ ਲੀਕਿੰਗ ਨਹੀਂ ਰੁਕਦੀ। ਆਹ ਦੇਖੋ ਚੰਗੀ ਤਰ੍ਹਾਂ ਖਿਆਲ ਦੇ ਨਾਲ ਆਹ ਪਲਾਸ ਦੇ ਨਾਲ ਇਹਨੂੰ ਕਿੱਦਾਂ ਬਲ ਦੇਣਾ, ਚੰਗੀ ਤਰ੍ਹਾਂ ਖਿਆਲ ਕਰ ਲਓ। ਵੀਡੀਓ ਨੂੰ ਸ਼ੇਅਰ ਕਰ ਲਓ, ਸੇਵ ਕਰ ਲਓ, ਕਿਤੇ ਔਖੇ ਟਾਈਮ ਕੰਮ ਆ ਜਾਂਦੀ ਆ। ਯਾਰ ਪੇਜ ਵੀ ਜ਼ਰੂਰ ਲਾਈਕ ਕਰੋ। ਧੰਨਵਾਦ ਤੁਹਾਡਾ, thank you.